ਜਿਹੜੇ ਸਾਡੇ ਬਜ਼ੁਰਗ ਤੇ ਸਾਡੇ ਇਲਾਕਾ ਨਿਵਾਸੀ, ਇਹਨਾਂ ਦੀ ਸਾਰਿਆਂ ਦੀ ਬਹੁਤ ਦੇਰ ਦੀ ਡਿਮਾਂਡ ਸੀ ਕਿ ਇਸ ਪਾਰਕ ਦੇ ਵਿੱਚ ਸਾਡੀਆਂ ਧੀਆਂ ਭੈਣਾਂ, ਬੱਚੇ, ਬਜ਼ੁਰਗ, ਉਹ ਸਾਰੇ ਜਦੋਂ ਸੈਰ ਕਰਦੇ ਸੀ ਰਾਤ ਨੂੰ, ਉਹ ਥੋੜ੍ਹਾ ਜਿਹਾ ਹਨੇਰੇ ਦੇ ਵਿੱਚ ਮਹਿਸੂਸ ਕਰਦੇ ਸੀ ਵੀ ਕੋਈ ਨਾ ਕੋਈ ਸ਼ਰਾਰਤੀ ਅਨਸਰ ਨਾ ਬੈਠਾ ਹੋਵੇ। ਇਸ ਕਰਕੇ ਇਹਦਾ ਜਿਹਦੀ ਡਿਮਾਂਡ ਆ, ਮਿੱਠੂ ਜੀ ਨੇ, ਇਸ ਵਾਰਡ ਦੇ ਇੰਚਾਰਜ ਗਾਬਾ ਜੀ, ਆਪਣੇ ਰੰਗਾ ਜੀ, ਸਾਰੇ ਜਿੰਨੇ ਵੀ ਮੇਰੇ ਸਾਥੀ ਆ ਆਮ ਆਦਮੀ ਪਾਰਟੀ ਦੇ ਤੇ ਇੱਥੇ ਦੇ ਮੇਰੇ ਮਹੱਲਾ ਨਿਵਾਸੀ, ਇਹਨਾਂ ਦੀ ਮਿਹਨਤ ਦੇ ਸਦਕਾ ਇਹ ਕੰਮ ਹੋਇਆ ਜਿਹੜਾ। ਇਹ ਹੋਰ ਵੀ ਅੱਜ ਇੱਕ ਇਹ ਤੋਂ ਬਾਅਦ ਇੱਕ ਸਾਹਮਣੇ ਵਾਲੇ ਪਾਰਕ ਦੇ ਵਿੱਚ ਲਾਈਟਿੰਗ ਦਾ ਹੋ ਰਿਹਾ ਵਾ, ਕਿਉਂਕਿ ਹਨੇਰਾ ਜਿਹੜਾ ਵਾ ਉਹ ਅੱਜ ਖੌਫ ਦਾ ਤੇ ਕੰਮ ਬਣ ਕਰਦਾ ਵਾ। ਜਦੋਂ ਚਾਨਣ ਹੁੰਦਾ, ਉਹ ਹਰ ਬੰਦਾ ਇੱਕ ਦੂਜੇ ਨੂੰ ਫੇਸ ਟੂ ਫੇਸ ਦੇਖਦਾ ਵਾ, ਔਰ ਚਾਨਣ ਹੋਣਾ ਜ਼ਰੂਰੀ ਆ। ਚਾਨਣ ਹੀ ਹੋਊਗਾ ਹਲਕਾ ਸੈਂਟਰ 'ਚ।
ਐਮਐਲਏ ਸਾਹਿਬ, ਕਿੰਨੀਆਂ ਪਾਰਕਾਂ ਨੇ ਔਰ ਇੱਕ ਪਾਰਕ ਦੀ ਕਿੰਨੀ ਲਾਗਤ ਲੱਗੀ ਹੈ ਜੀ?
ਦੇਖੋ, ਇਹ ਪਚਾਸੀ ਹਜ਼ਾਰ ਦੀ ਲਾਗਤ ਦੇ ਨਾਲ ਬਣਿਆ ਵਾ ਜਿਹੜਾ ਇਹ ਲਾਈਟ ਦਾ ਵਾ। ਮੈਂ ਹਰ ਆਪਣੇ ਸੈਂਟਰ ਹਲਕੇ ਦੇ ਵਿੱਚ ਹਰ ਇੱਕ ਚੌਂਕ ਦੇ ਵਿੱਚ ਜਿੱਥੇ ਜਿੱਥੇ ਚੁਰਸਤਾ ਜਾ ਰਿਹਾ ਵਾ, ਕਿਉਂਕਿ ਚਾਰ ਰਸਤੇ ਜਦੋਂ ਇੱਕ ਸੜਕ ਨੂੰ ਲੱਗਦੇ ਆ ਤਾਂ ਚਾਰਾਂ ਦੇ ਵਿੱਚੋਂ ਦੋਵਾਂ ਦੇ ਉੱਪਰ ਹਨੇਰਾ ਹੀ ਹੁੰਦਾ ਵਾ। ਇਸ ਕਰਕੇ ਚਾਰਾਂ ਦੇ ਚੁਰਸਤੇ ਦੇ ਵਿੱਚ ਲਾਉਂਗਾ। ਹਲਕਾ ਸੈਂਟਰ ਦੇ ਵਿੱਚ ਘੱਟੋ ਘੱਟ ਡੇਢ ਸੌ ਲਾਈਟ ਐਸੀ ਲਾਉਣੀ ਆ।
ਵੈਰੀ ਗੁੱਡ, ਤਾੜੀ ਆਉਣਾ।
ਤੇ ਲੱਗਦਾ ਵੀ ਜਿੱਦਾਂ ਲੋਕ ਰਾਤ ਨੂੰ ਲੋਕ ਨਹੀਂ ਪਾਰਕਾਂ ਦੇ ਵਿੱਚ ਆਉਂਦੇ ਸੀ, ਜਿੱਦਾਂ ਆਸ-ਪਾਸ ਦੇ ਪੜੋਸੀ ਨੇ ਜਿਹੜੇ ਪਾਰਕ ਦੇ ਨੇੜੇ ਰਹਿੰਦੇ, ਉਹ ਆਰਾਮ ਨਾਲ ਘੁੰਮ ਸਕਦੇ ਨੇ।
ਦੇਖੋ, ਹੁਣ ਆਰਾਮ ਨਾਲ ਤਾਂ ਪਹਿਲਾਂ ਵੀ ਕੋਈ ਐਸੀ ਐਸੀ ਗੱਲ ਨਹੀਂ ਗੀ, ਪਰ ਮੈਂ ਇੰਨਾ ਜ਼ਰੂਰ ਕਹਿਣਾ ਵਾਂ, ਸ਼ੈਤਾਨ ਤੇ ਮਾੜਾ ਅਨਸਰ ਕਿਸੇ ਵੀ ਜਗ੍ਹਾ ਤੇ ਆ ਸਕਦਾ ਵਾ। ਮਾੜੇ ਅਨਸਰ ਨੇ ਜਿਹੜੀ ਉਹਦੀ ਸੋਚ ਮਾੜੀ ਆ, ਉਹਨੇ ਮਾੜੇ ਕੰਮ ਲਈ ਆਉਣਾ ਵਾ, ਪਰ ਅਸੀਂ ਇਹੋ ਜਿਹੇ ਮਾੜੇ ਬੰਦਿਆਂ ਨੂੰ ਨਕੇਲ ਪਾਉਣ ਲਈ ਆਪਣਾ ਕੰਮ ਕਰ ਰਹੇ ਹਾਂ। ਧੰਨਵਾਦ।
ਇੱਥੇ ਮੋਸਟਲੀ ਹਨੇਰਾ ਰਹਿੰਦਾ ਸੀ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹਨਾਂ ਵਿਦਇਨ ਦੋ ਮੰਥ ਦੇ ਵਿੱਚ ਇੱਥੇ ਦੋਨੋਂ ਟਾਵਰ ਲਵਾਤੇ ਜੀ। ਅਸੀਂ ਇੱਕ ਵਾਰ ਐਮਐਲਏ ਸਾਹਿਬ ਦਾ ਬਹੁਤ ਬਹੁਤ ਇਸ ਮਹੱਲੇ ਵਾਸੀਆਂ ਵੱਲੋਂ ਧੰਨਵਾਦ ਕਰਦੇ ਹਾਂ ਵੀ ਸਾਡੇ ਇਲਾਕੇ ਨੂੰ ਜੋ ਸਹੂਲਤ ਦਿੱਤੀ।
ਤੇ ਹੋਰ ਵੀ ਕਿੰਨੇ ਪਾਰਕਾਂ ਦੇ ਹੋਰ ਪ- ਪ੍ਰਬੰਧ ਕੀਤੇ?
ਸਾਡੇ ਇੱਕ ਪਾਰਕ ਹੋਰ ਆ ਜੀ ਅਗਲਾ ਸ਼ਿਵ ਸ਼ਕਤੀ ਵਾਲਾ, ਤੇ ਇੱਕ ਦੋ ਮੈਂ ਹਲੇ ਹੁਣ ਨਵੇਂ ਲਿਖਾਉਣ ਲੱਗਾ ਵਾਂ, ਨੰਦਾ ਪਾਰਕ ਤੇ ਇੱਕ ਪਾਰਕ ਹੋਰ।
ਲੱਗਦਾ ਤੁਹਾਡੀ ਅਗਵਾਈ ਹੇਠ ਇਹ ਸਾਰਾ ਕੰਮ ਹੋਇਆ ਐਮਐਲਏ ਦੇ।
ਸਰ, ਮੇਰੀ ਤਾਂ ਬੇਨਤੀ ਹੈ ਮਹੱਲੇ ਵਾਲਿਆਂ ਨਾਲ ਰਲ ਕੇ ਕਰਨਾ ਤਾਂ ਐਮਐਲਏ ਸਾਹਿਬ ਨੇ, ਅਸੀਂ ਤਾਂ ਉਹਨਾਂ ਦੇ ਵਰਕਰ।
ਠੀਕ ਹੈ ਜੀ।
ਵਿੱਚ ਪਹਿਲਾਂ ਤੇ ਚਲੋ ਲਾਈਟਾਂ ਸੀਗੀਆਂ, ਲੇਕਿਨ ਸਾਡੀ ਇਹ ਬੜੀ ਦੇਰ ਦੀ ਇਸ ਏਰੀਏ ਦੀ ਡਿਮਾਂਡ ਸੀ ਕਿ ਇੱਥੇ ਹਨੇਰਾ ਬਹੁਤ ਰਹਿੰਦਾ ਹੈ ਤੇ ਜਿਹੜੇ ਅਣਪਛਾਤੇ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਰਾਤ ਨੂੰ ਆਪਣਾ ਕਰਮ ਜੋ ਸੀ ਉਹ ਗਲਤ ਕਰਦੇ ਸੀ।
ਲੱਗਣ ਲੱਗੇ ਪਰ।
ਤੇ ਐਮਐਲਏ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਕਿ ਸਾਡੇ ਇਸ ਏਰੀਏ 'ਚ ਬਹੁਤ ਜ਼ਿਆਦਾ ਇਹ ਰਾਤ ਨੂੰ ਜਿਹੜਾ ਪ੍ਰੋਗਰਾਮ ਖਰਾਬ ਹੁੰਦਾ ਹੈ, ਕਿਸ ਟਾਈਮ ਲਾਈਟ ਜਗਦੀ ਕਿ ਨਹੀਂ।
ਇਹ ਵੀ ਨਵੇਂ ਆ।
ਇਹਨਾਂ ਨੇ ਸਾਡੀ ਡਿਮਾਂਡ ਦੇ ਹਿਸਾਬ ਨਾਲ ਜੋ ਇਹਨਾਂ ਨੇ ਇਸ ਅੱਜ ਲਾਈਟ ਦਾ ਅ, ਉਦਘਾਟਨ ਕੀਤਾ, ਮੈਂ ਸਮਝਦਾ ਕਿ ਇਸ ਪਾਰਕ ਦੀ ਨੁਹਾਰ ਬਦਲੇਗਾ, ਕਿਉਂਕਿ ਇਸ ਪਾਰਕ ਦੇ ਵਿੱਚ ਬਹੁਤ ਹੀ ਲਾਈਟ ਤੇ ਚਾਨਣ ਹੋਏਗਾ। ਲੋਕਾਂ ਨੂੰ, ਖਾਸ ਕਰ ਲੇਡੀਜ਼ ਨੂੰ ਇੱਥੇ ਸੈਰ ਕਰਨ ਦੀ ਰਾਤ ਨੂੰ ਬਹੁਤ ਵਧੀਆ ਲੱਗੇਗਾ। ਜਿੱਥੇ ਮੈਂ ਆਪਣੇ ਅਸ਼ੋਕ ਪ੍ਰੈਸ਼ਰ ਬੱਚੀ ਪੱਪੀ ਐਮਐਲਏ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਤੇ ਨਾਲ ਇਲਾਕਾ ਨਿਵਾਸੀਆਂ ਦਾ ਵੀ ਧੰਨਵਾਦ ਕਰਨਾ, ਜਿਨ੍ਹਾਂ ਨੇ ਸਾਰੀ ਉਪਰਾਲਾ ਕਰਕੇ ਇਹਨੂੰ ਅੱਜ ਨੇਪਰੇ ਚਾੜ੍ਹਿਆ। ਜੈ ਹਿੰਦ, ਜੈ ਭਾਰਤ।